ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜੀ ਦਿਖਾਉਣ ਲੱਗੇ ਹਾਂ ਨਰਮਾ। ਨਰਮੇ ਦੀ ਆਪਾਂ ਹਾਈਟ ਔਰ ਫਲਾਵਰਿੰਗ, ਫਰੂਟ ਵਗੈਰਾ ਜਿੰਨਾ ਵੀ ਲੱਗਿਆ ਤੇ ਆਪਾਂ ਤੁਹਾਨੂੰ ਚੈੱਕ ਕਰਵਾ ਸਕਦੇ ਹਾਂ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਇਹਨੂੰ ਫਲ ਲੱਗਿਆ ਹੋਇਆ, ਬਹੁਤ ਵਧੀਆ ਇਸ ਦੇ ਟਿੰਡੇ ਬਣ ਰਹੇ ਆ। ਇੱਧਰ ਦੇਖ ਸਕਦੇ ਹਾਂ ਜੀ ਟਿੰਡੇ ਦੀ ਕੁਆਲਿਟੀ। ਤੇ ਬਾਕੀ ਆਪਾਂ ਇਹ 'ਚ ਗੱਲ ਕਰਦੇ ਹਾਂ ਵੈਰਾਈਟੀ ਬਾਰੇ, ਵੈਰਾਈਟੀ ਕਿਹੜੀ ਉਹ ਵੀ ਆਪਾਂ ਦੱਸਾਂਗੇ। ਇਹ ਨਰਮਾ ਅੱਜ ਸੌ ਦਿਨ ਪਲੱਸ ਹੋ ਗਿਆ ਤੇ ਬਹੁਤ ਵਧੀਆ ਕੁਆਲਿਟੀ ਹੈ ਇਸ ਵੈਰਾਈਟੀ ਦੀ। ਹਾਈਟ ਇਸ ਨੇ ਠੀਕ ਕੀਤੀ ਹੈ। ਵੈਸੇ ਜਿਹੜੇ ਨਰਮੇ ਗਵਾਰੇ ਵਾਲੇ ਵਾਹਣ ਦੇ ਵਿੱਚ ਇਹ ਬੀਜੇ ਹੋਏ ਆ ਇਸ ਵੈਰਾਈਟੀ ਦੇ, ਉਹਨਾਂ ਦੀ ਹਾਈਟ ਜਾਂਦੀ ਹੈ ਤਕਰੀਬਨ ਛੇ ਤੋਂ ਸੱਤ ਫੁੱਟ ਤੱਕ ਵੀ ਜਾ ਵੜਦੀ ਹੈ, ਕਿਉਂਕਿ ਉੱਥੇ ਤਾਕਤ ਜ਼ਿਆਦਾ ਹੁੰਦੀ ਹੈ ਜ਼ਮੀਨ ਦੇ ਅੰਦਰ। ਇਹ ਵੀ ਝੋਨੇ ਵਾਲੇ ਵਾਹਣ ਦੇ ਅੰਦਰ ਆ, ਪਰ ਝੋਨੇ ਵਾਲੇ ਖੇਤ ਦੇ ਵਿੱਚ ਨਰਮਾ ਜ਼ਿਆਦਾ ਹਾਈਟ ਨਹੀਂ ਕਰਦਾ ਜੇਕਰ ਪਾਣੀ ਨਾ ਲੱਗੇ। ਜੇਕਰ ਆਪਾਂ ਪਾਣੀ ਜ਼ਿਆਦਾ ਲਾ ਦਈਏ ਫਿਰ ਹਾਈਟ ਜ਼ਿਆਦਾ ਕਰਦਾ। ਇਸ ਨਰਮੇ ਨੂੰ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਇਸ ਨੂੰ ਹਜੇ ਤੱਕ ਇੱਕ ਵੀ ਨਹੀਂ ਲੱਗਿਆ ਗਾ। ਮੀਂਹ ਪਏ ਆ, ਮੀਂਹ ਦੇ ਪਾਣੀ ਦੇ ਸਹਾਰੇ ਹੀ ਹਜੇ ਤੱਕ ਖੜ੍ਹਾ। ਹਜੇ ਤਕਰੀਬਨ ਪੰਦਰਾਂ ਦਿਨ ਆਪਾਂ ਇਸ ਨੂੰ ਪਾਣੀ ਹਜੇ ਹੋਰ ਨਹੀਂ ਲਾਉਂਦੇ ਗੇ, ਕਿਉਂਕਿ ਜੇਕਰ ਇਹਨੂੰ ਪਾਣੀ ਲਾਉਂਦੇ ਹਾਂ ਹੁਣ ਇਹ ਜਿਹੜਾ ਫਲ ਦਾ ਜਿਹੜਾ ਭਾਰ ਹੈ ਇਹਦੇ ਉੱਤੇ, ਫਰੂਟ ਦਾ ਵਜਨ ਹੈ, ਉਹਦੇ ਕਾਰਨ ਇਹ ਡਿੱਗ ਜੂਗਾ। ਜੇ ਡਿੱਗ ਗਿਆ ਤਾਂ ਫਿਰ ਇਹਦੇ ਟਿੰਡੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਣਾ। ਇਸ ਕਰਕੇ ਆਪਾਂ ਇਸ ਨੂੰ ਪਾਣੀ ਨਹੀਂ ਲਾ ਰਹੇ ਗੇ। ਬਾਕੀ ਇਹਨੂੰ ਹਜੇ ਤੱਕ ਕੋਈ ਪਾਣੀ ਦੀ ਇੰਨੀ ਜ਼ਿਆਦਾ ਜ਼ਰੂਰਤ ਵੀ ਨਹੀਂ। ਨਾ ਜ਼ਰੂਰਤ ਦਾ ਕਾਰਨ ਇਹ ਹੈ ਮੀਂਹ ਪਈ ਗਿਆ ਪਹਿਲਾਂ, ਥੱਲੇ ਬਹੁਤ ਜ਼ਿਆਦਾ ਨਮੀ ਪਈ ਹੈ। ਇਸ ਤੋਂ ਅੱਗੇ ਗੱਲ ਕਰਦੇ ਹਾਂ ਜੀ ਸਪਰੇਅ ਦੀ। ਹਜੇ ਤੱਕ ਇਸ ਦੇ ਉੱਤੇ ਸਿਰਫ ਇੱਕ ਸਪਰੇਅ ਕਰੀ ਆਪਾਂ, ਉਹ ਵੀ ਉਲਾਲਾ ਦੀ। ਇਸ ਤੋਂ ਇਲਾਵਾ ਇਹ 'ਤੇ ਕੋਈ ਸਪਰੇਅ ਨਹੀਂ ਕਰੀ ਗਈ ਕਿਸੇ ਵੀ ਪ੍ਰਕਾਰ ਦੀ, ਕੋਈ ਜੂੰ ਵਾਲੀ ਜਾਂ ਕੋਈ ਸੁੰਡੀ ਵਾਲੀ ਕੋਈ ਸਪਰੇਅ ਨਹੀਂ ਕਰੀ। ਸੁੰਡੀ ਦੀ ਕੋਈ ਨਾਮ ਮਾਤਰ ਸ਼ਿਕਾਇਤ ਦੇਖਣ ਨੂੰ ਮਿਲ ਰਹੀ ਹੈ, ਆਪਾਂ ਇਹਦਾ ਕਹਿ ਨਹੀਂ ਸਕਦੇ ਬਿਲਕੁਲ ਜ਼ੀਰੋ ਆ, ਕਿਤੇ ਕਿਤੇ ਥੋੜ੍ਹੀ ਬਹੁਤ ਸ਼ਿਕਾਇਤ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਆਹ ਪੌਦੇ ਆ ਗਏ ਸੀ ਵੱਟ ਦੇ ਉੱਤੇ, ਜਿਹੜੇ ਵੱਟ ਦੇ ਉੱਤੇ ਲੈਣ ਆਏ ਨੇ ਸਾਰੀ ਦੀ ਹਾਈਟ ਜ਼ਿਆਦਾ ਹੈਗੀ, ਜਿਹੜੇ ਕਿਆਰੇ ਵਿੱਚ ਖੜ੍ਹੇ ਉਹਨਾਂ ਦੀ ਹਾਈਟ ਘੱਟ ਹੈ। ਇਹਦਾ ਕੀ ਰੀਜਨ ਹੈ ਇਹਦੇ ਬਾਰੇ ਆਪਾਂ ਨੂੰ ਕੋਈ ਜ਼ਿਆਦਾ ਨਹੀਂ ਪਤਾ। ਜਿਹੜੇ ਵੱਟ ਦੇ ਉੱਤੇ ਖੜ੍ਹੇ ਬੂਝੇ ਉਹ ਸਿੱਧੇ ਖੜ੍ਹੇ, ਡਿੱਗੇ ਵੀ ਨਹੀਂ ਗੇ। ਜਿਹੜੇ ਵਿੱਚ ਕਿਆਰੇ ਦੇ ਵਿੱਚ ਬੂਝੇ ਆ ਉਹ ਬੂਝੇ ਡਿੱਗੇ ਵੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜੀ ਵੈਰਾਈਟੀ ਦੀ। ਵੈਰਾਈਟੀ ਹੈਗੀ ਰਾਸੀ ਵਾਲਿਆਂ ਦੀ, ਰਾਸੀ ਨੌ ਸੌ ਸੱਠ। ਇਹ ਵੈਰਾਈਟੀ ਇਸ ਸਾਲ ਆਪਾਂ ਪਹਿਲੇ ਸਾਲ ਬੀਜੀ ਹੈ, ਸ਼ਾਇਦ ਇਹ ਲਾਂਚ ਵੀ ਇਸ ਸਾਲ ਹੀ ਹੋਇਆ ਵੀ ਰਾਸੀ ਨੌ ਸੌ ਸੱਠ ਬਹੁਤ ਵਧੀਆ। ਅਤੇ ਬਾਕੀ ਇਹਦੇ ਸ਼ਾਖਾਵਾਂ ਨਹੀਂ ਜ਼ਿਆਦਾ ਨਿਕਲਦੀਆਂ, ਸ਼ਾਖਾਵਾਂ ਦੀ ਗਿਣਤੀ ਬਹੁਤ ਘੱਟ ਹੈਗੀ। ਇਹ ਸਿੱਧੇ ਬੂਝੇ ਗਏ ਆ ਤਾਂ ਨੂੰ, ਸ਼ਾਖਾ ਦਾ ਬਸ ਇਹ 'ਚ ਇੱਕ ਜਾਂ ਦੋ ਫਾਟਦੀਆਂ ਹੀ ਆ। ਜਿਹੜਾ ਸਿੱਧਾ ਬੂਝਾ ਗਿਆ ਅਤੇ ਸਿੱਧੇ ਬੂਝੇ ਦੀ ਪੇਡੇ ਦੇ ਨਾਲ ਹੀ ਟਿੰਡੇ ਲੱਗਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਇਹਦੀ ਬੂਝੇ ਟੁੱਟਣ ਦੀ ਜਿਹੜੀ ਦਿੱਕਤ ਆਉਂਦੀ ਸੀ ਉਹ ਵੀ ਬਹੁਤ ਜ਼ਿਆਦਾ ਘੱਟ ਆ ਰਹੀ ਹੈ। ਹੁਣ ਜਿਹੜੇ ਬੂਝੇ ਡਿੱਗੇ ਹੋਏ ਸਿੱਧੇ ਟੇਢੇ ਹੋਏ ਆ, ਕੋਈ ਸ਼ਾਖਾ ਇਹਦੀ ਟੁੱਟੀ ਨਹੀਂ ਗੀ, ਕਿਉਂਕਿ ਸ਼ਾਖਾ ਇਹਦੇ ਹੈ ਨਹੀਂ ਗੀ, ਟੁੱਟਣਗੀਆਂ ਕਿੱਥੋਂ।
ਅਸੀਂ ਕੋਈ ਵੀ ਨਰਮੇ ਦੀ ਵੈਰਾਈਟੀ ਬਾਰੇ ਕੋਈ ਪ੍ਰਮੋਸ਼ਨ ਨਹੀਂ ਕਰ ਰਹੇ, ਇਹ ਵੈਸੇ ਅਸੀਂ ਵੀਡੀਓ ਪਾਈ ਹੈ ਸਿਰਫ ਕਿਸਾਨਾਂ ਤੱਕ ਪਹੁੰਚਾਉਣ ਵਾਸਤੇ, ਕਿਹੜੀ ਵੈਰਾਈਟੀ ਚੰਗੀ ਹੈ, ਕਿਹੜੀ ਡਾਊਨ ਜਾ ਰਹੀ ਹੈ। ਇਸ ਸਾਲ ਰਾਸੀ ਨੌ ਸੌ ਸੱਠ ਇਸ ਸਾਲ ਚੰਗੀ ਕੰਡੀਸ਼ਨ ਦੇ ਵਿੱਚ ਚੱਲ ਰਹੀ ਹੈ ਹਜੇ। ਬਾਕੀ ਆਪਾਂ ਲਾਸਟ ਦੱਸਾਂਗੇ ਤਾਂ ਕੀ ਰਿਜ਼ਲਟ ਰਹਿੰਦਾ। ਇਸ ਟਾਈਮ ਟੌਪ ਦੇ ਵਿੱਚ ਚੱਲ ਰਹੀ ਹੈ ਰਾਸੀ ਨੌ ਸੌ ਸੱਠ। ਅੱਠ ਸੌ ਛਿਆਲੀ ਦਿਗਜ ਵਾਲਿਆਂ ਦੇ ਵੀ ਕਾਫੀ ਵਧੀਆ ਵੈਰਾਈਟੀ ਚੱਲ ਰਹੀ ਹੈ। ਬਾਕੀ ਆਪਾਂ ਦਿਗਜ ਦੀ ਵੀ ਅੱਗੇ ਵੀਡੀਓ ਪਾਵਾਂਗੇ। ਅੱਜ ਦੀ ਵੀਡੀਓ ਆਪਣੀ ਕਿਵੇਂ ਲੱਗੀ? ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਆਉਣ ਵਾਲੇ ਸਮੇਂ ਵਿੱਚ ਆਪਣੀਆਂ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।